ਸਵੇਰੇ ਨਾ ਕੰਮ ਦੇ ਜਾਣ ਤੋਂ ਪਹਿਲੇ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਕੇ ਜਾਈਦੀ ਏ ਕਿਉਂਕਿ ਹੁਣ ਜਦੋਂ ਆਪਾਂ ਘਰੋਂ ਬਾਹਰ ਨਿਕਲਣਾ ਨਾ ਤੇ ਸਭ ਤੋਂ ਵੱਡਾ ਡਰ ਪਤਾ ਕੀ ਹੁੰਦਾ ਜੇ ਕਿ ਪਤਾ ਨਹੀਂ ਕਿੱਦਾਂ ਹੋਏਗਾ ਕਿੱਦਾਂ ਦੇ ਬੰਦੇ ਮਿਲਣਗੇ ਕੋਈ ਮੇਰੇ ਨਾਲ ਗਲਤ ਨਾ ਕਰ ਦੇ ਕੋਈਸ ਮੇਰੇ ਨਾਲ ਬਾਹਰ ਜਾ ਕੇ ਕੁਝ ਮਾੜਾ ਨਾ ਹੋ ਜੇ ਸੋ ਇਸ ਕਰਕੇ ਜਦੋਂ ਵੀ ਆਪਾਂ ਘਰੋਂ ਨਿਕਲਣਾ ਨਾ ਇਹ ਡਰ ਨੂੰ ਖਤਮ ਕਰਨ ਦਾ ਤਰੀਕਾ ਇਹੋ ਹੀ ਜਿਹਾ ਵਧੀਆ ਕਿ ਘਰ ਤੋਂ ਨਿਕਲਣ ਤੋਂ ਪਹਿਲੇ ਹੀ ਅਰਦਾਸ ਕਰ ਲਈ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ ਮੈਂ ਇਸ ਕਾਰਜ ਵਾਸਤੇ ਚੱਲਾ ਜੇ ਤੇ ਤੁਸੀਂ ਮੇਰੇ ਨਾਲ ਹੀ ਚੱਲਿਓ ਤੁਸੀਂ ਮੇਰੀ ਬਾਹ ਫੜ ਕੇ ਰੱਖਣਾ ਮੈਨੂੰ ਕੱਲਾ ਨਾ ਛੱਡਣਾ ਜਦੋਂ ਵੀ ਤੁਸੀਂ ਕਿਤੇ ਵੀ ਜਾਣਾ ਨਾ ਕੋਈ ਵੀ ਜ਼ਰੂਰੀ ਕੰਮ ਕਰਨ ਜਾਣਾ ਤੇ ਇਹੋ ਹੀ ਕਹਿਣਾ ਮਾਲਕ ਨੂੰ ਕਿ ਮਾਲਕਾ ਮੈਂ ਤਾਂ ਤੁਹਾਡੇ ਨਾਲ ਹੀ ਜਾਣਾ ਜੇ ਹੁਣ ਜਿਹੜੇ ਵੀ ਕੰਮ ਤੇ ਮੈਂ ਚੱਲਾਂ ਤੁਸੀਂ ਪੂਰਾ ਕਰਾਣਾ ਆਪਣੇ ਆਪ ਤੇ ਨਹੀਂ ਘਮੰਡ ਕਰਕੇ ਕਰਨਾ ਕਿ ਮੈਂ ਕਰਾਂਗਾ ਮੈਂ ਐਦਾਂ ਕਰਾਂਗਾ ਨਾ ਤੁਸੀਂ ਤਾਂ ਇਹੋ ਹੀ ਕਹਿਣਾ ਕਿ ਮੈਂ ਤਾਂ ਕੁਝ ਵੀ ਨਹੀਂ ਕਰਨਾ ਮੇਰੇ ਮਾਲਕ ਨੇ ਕਰਾਣਾ ਮੇਰੇ ਮਾਲਕ ਨੇ ਜਿਆਦਾ ਵਧੀਆ ਸੋਚਿਆ ਹੈ ਮੇਰੇ ਬਾਰੇ ਮੈਂ ਨਹੀਂ ਮੰਨਦਾ ਕਿਸਮਤ ਮੁਕੱਦਰਾਂ ਨੂੰ ਮੇਰੇ ਮਾਲਕ ਦੇ ਹੱਥ ਹੀ ਹੈ ਸਭ ਕੁਝ ਜਦੋਂ ਤੁਹਾਡੇ ਦਿਲ ਨੂੰ ਭਰੋਸਾ ਆ ਜਾਏਗਾ ਨਾ ਕਿ ਮੇਰਾ ਗੁਰੂ ਤਾਂ ਮੇਰੇ ਨਾਲ ਹੀ ਹੈ ਤਾਂ ਵੇਖਣਾ ਤੁਹਾਡਾ ਦਿਨ ਕਿੱਡਾ ਵਧੀਆ ਨਿਕਲਦਾ ਇਹ ਦੁਨੀਆ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕਰਦੀ ਹੋਏਗੀ ਬੜੀ ਦੁਨੀਆ ਹੋਏਗੀ ਤੁਹਾਡੇ ਆਪਣੇ ਵੀ ਹੋਣਗੇ ਕਿ ਤੁਹਾਨੂੰ ਪਿੱਛੇ ਸੁੱਟਣਾ ਚਾਹੁੰਦੇ ਹੋਣਗੇ ਇੰਨੇ ਇੰਨੂੰ ਨਹੀਂ ਕਿਸੇ ਤਰ੍ਹਾਂ ਆਪਾਂ ਅੱਗੇ ਵਧਣ ਦੇਣਾ ਜਾਂ ਖੁਸ਼ ਨਹੀਂ ਹੁੰਦੇ ਹੋਣਗੇ ਤੁਹਾਡੇ ਤੋਂ ਪਰ ਫਿਰ ਤੁਹਾਡੀਆਂ ਟੈਨਸ਼ਨਾਂ ਮੁੱਕ ਜਣੀ ਹੈ ਕਿ ਤੁਸੀਂ ਇਕੱਲੇ ਇਕੱਲੇ ਨਾਲ ਕਿੱਦਾਂ ਨਿਢਠਣਾ ਤੁਸੀਂ ਕਿਸੇ ਨੂੰ ਜਵਾਬ ਹੀ ਨਹੀਂ ਦੇਣਾ ਕਿਉਂਕਿ ਜਦੋਂ ਮਾਲਕ ਆਪ ਤੁਹਾਡੇ ਲਈ ਅੱਗੇ ਆ ਗਏ ਤਾਂ ਫਿਰ ਦੁਨੀਆ ਨੂੰ ਜਵਾਬ ਦੇਣ ਦੀ ਲੋੜ ਨਹੀਂ ਪੈਣੀ ਜਿਹਨੇ ਤੁਹਾਨੂੰ ਧੋਖਾ ਦਿੱਤਾ ਜਿਹੜਾ ਤੁਹਾਡਾ ਗਲਤ ਕਰਦਾ ਜਿਹੜਾ ਤੁਹਾਡਾ ਦਿਲ ਦੁਖਾਂਦਾ ਬਾਰ ਬਾਰ ਕੁਝ ਗਲਤ ਬੋਲ ਕੇ ਮਾਲਕ ਆਪੇ ਜਵਾਬ ਲਏਗਾ ਸਾਰੇ ਕਿਉਂਕਿ ਤੁਸੀਂ ਤਾਂ ਮਾਲਕ ਦੇ ਹੱਥਾਂ ਛੱਡਤੀ ਸਾਰੀ ਗੱਲ ਤੁਸੀਂ ਤਾਂ ਇਹੋ ਹੀ ਕਹਿਤਾ ਨਾ ਕਿ ਮਾਲਕਾ ਮੈਂ ਤੁਹਾਡੇ ਹੱਥ ਛੱਡਿਆ ਇਹ ਸਭ ਕੁਝ ਇਹ ਜ਼ਿੰਦਗੀ ਦੀ ਡੋਰ ਤੁਹਾਡੇ ਹੱਥ ਚ ਹੈ ਤੁਸੀਂ ਚਲਾਨੀ ਹੈ ਮੈਂ ਤਾਂ ਤੁਹਾਡੇ ਤੇ ਪੱਕਾ ਵਿਸ਼ਵਾਸ ਕਰਕੇ ਬਹਿ ਗਿਆ ਤੇ ਜਦੋਂ ਤੁਸੀਂ ਬਹਿ ਗਏ ਹੋ ਪੱਕਾ ਵਿਸ਼ਵਾਸ ਕਰਕੇ ਤੇ ਮਾਲਕ ਨੇ ਤੁਹਾਨੂੰ ਕਦੇ ਵੀ ਟੁੱਟਣ ਨਹੀਂ ਦੇਣਾ ਤੁਹਾਡਾ ਵਿਸ਼ਵਾਸ ਨਹੀਂ ਕਦੇ ਟੁੱਟਣ ਦੇਣਾ ਮਾਲਕ ਆਪੇ ਸਿੱਧੀਆਂ ਪਾਏਗਾ ਇਸੇ ਵਿੱਚ ਹੀ ਟੈਨਸ਼ਨ ਨਹੀਂ ਲੈਣੀ ਜਿਆਦਾ ਕੋਈ ਲੋੜ ਨਹੀਂ ਜਿਆਦਾ ਸੋਚਣ ਦੀ ਐਵੇਂ ਟੈਨਸ਼ਨ ਲੈ ਗਣੀ ਤੁਹਾਡਾ ਗੁਰੂ ਬੈਠਾ ਤੁਹਾਡੇ ਲਈ ਤੁਸੀਂ ਕਿਉਂ ਟੈਨਸ਼ਨ ਲੈ ਆਂਦੇ ਹੋ ਕਿਹੜੀ ਚੀਜ਼ ਦੀ ਟੈਨਸ਼ਨ ਲੈ ਆ ਰਹੇ ਹੋ ਕਿ ਆ ਕੰਮ ਨਹੀਂ ਬਣਨਾ ਹੋ ਕਿਉਂ ਨਹੀਂ ਬਣੇਗਾ ਮਾਲਕ ਨੇ ਹੋਰ ਵਧੀਆ ਸੋਚਿਆ ਹੈ ਤੁਹਾਡੇ ਲਈ ਮੈਂ ਤਾਂ ਕਹਣਾ ਜਦੋਂ ਸਾਰੇ ਹੱਥ ਵੀ ਛੱਡਦੇ ਹੋ ਉਹਨਾਂ ਤੁਹਾਡਾ ਸਾਥ ਛੱਡ ਦਿੰਦੇ ਹੋ ਧੋਖਾ ਦਿੰਦੇ ਹੋ ਸਾਰੀ ਦੁਨੀਆ ਪਰਵਾਹ ਦੇ ਉਦੋਂ ਵੀ ਨਹੀਂ ਕਰਨੀ ਕਿਉਂਕਿ ਜਦੋਂ ਤੱਕ ਮਾਲਕ ਨੇ ਹੱਥ ਫੜਿਆ ਨਾ ਤੁਹਾਨੂੰ ਕਿਸੇ ਹੋਰ ਦੀ ਲੋੜ ਹੀ ਨਹੀਂ ਜੈਗੀ ਇੱਥੇ ਤੁਹਾਡਾ ਰਿਸ਼ਤੇਦਾਰ ਵੀ ਹੋਹੀ ਬਣ ਜਾਏਗਾ ਤੁਹਾਡਾ ਯਾਰ ਵੀ ਹੋਹੀ ਬਣ ਜਾਏਗਾ ਗੁਰੂਤਾ ਤੁਹਾਡੇ ਹਰ ਰਿਸ਼ਤੇ ਨੂੰ ਪੂਰਾ ਕਰ ਦੇਗਾ ਵਿਸ਼ਵਾਸ ਰੱਖਿਆ ਕਰੋ ਪੂਰਾ ਗਲਤ ਨਹੀਂ ਜੇ ਹੋਣ ਦੇਣਾ ਮਾਲਕ ਨੇ ਤੁਹਾਨੂੰ ਵਿਸ਼ਵਾਸ ਦੀ ਬੇੜੀ ਜਦੋਂ ਤੱਕ ਚਲਦੀ ਰਹੇਗੀ ਇਹਨੂੰ ਕੋਈ ਵੀ ਨਹੀਂ ਜੜ ਡੋਕ ਸਕਦਾ ਭਾਵੇਂ ਸਾਰਾ ਸੰਸਾਰ ਇੱਕ ਪਾਸੇ ਹੋਇਆ ਹੋਵੇ ਸਭ ਕੁਝ ਵਧੀਆ ਹੋਏਗਾ ਤੁਹਾਨੂੰ ਗੁਰੂ ਮਹਾਰਾਜ ਜੀ ਬੈਠੇ ਆ ਇੱਕ ਇੱਕ ਪੁਆਇੰਟ ਤੁਹਾਡੀ ਜ਼ਿੰਦਗੀ ਦਾ ਆਪਣੇ ਆਪ ਸਹੀ ਕਰਨਗੇ ਟੈਨਸ਼ਨ ਨਹੀਂ ਲੈਣੀ